ਸਤਿ ਸ਼੍ਰੀ ਅਕਾਲ ਤੇ ਗੁੱਡ ਮਾਰਨਿੰਗ ਜੀ ਸਵੇਰ ਸਵੇਰ ਦੀ। ਤੇ ਫਰੈਂਡ, ਅੱਜ ਤੁਹਾਨੂੰ ਮੈਂ ਦੇ ਰਹੀ ਹਾਂ ਸਰਪ੍ਰਾਈਜ਼। ਤੇ ਆਪਣੇ ਕੋਲ ਇੱਕ ਆਇਆ ਬੰਦਾ ਜੀ, ਠੀਕ ਹੈ, ਤੇ ਉਹ ਮੁੰਡਾ ਆਪਣੇ ਕੋਲੇ ਪਹਿਲਾਂ ਵੀ ਆਉਂਦਾਗਾ ਤੇ ਅੱਜ ਆਇਆ ਤੇ ਉਹਨੇ ਨਾ ਭਰਾ ਮੇਰਿਆ ਮੇਰੇ ਦਿਲ ਦੀਆਂ ਗੱਲਾਂ ਉਹਦੇ ਕੋਲੇ ਪੂਰੀਆਂ। ਮੈਂ ਕਹਿੰਦੀ ਹਾਂ ਬਾਈ, ਮੈਂ ਮੂਸੇ ਵਾਲੇ ਨੂੰ ਪਿਆਰ ਕਰਦੀ ਹਾਂ ਬਾਈ ਨੂੰ, ਤੇ ਉਹ ਬਾਈ ਵੀ ਬਹੁਤ ਕੱਟੜ ਫੈਨ ਆ ਬਾਈ ਮੂਸੇ ਵਾਲੇ ਦਾ। ਤੇ ਉਹ ਬੰਦੇ ਨੇ ਬਾਈ ਟੈਟੂ ਛਪਾ ਰੱਖਿਆ ਬਾਈ ਦਾ, ਸੰਜੇ ਦੱਤ ਦਾ ਵੀ ਹੈ ਨਾ ਸ਼ਾਇਦ, ਸੰਜੇ ਦੱਤ ਦਾ ਤੇ ਬਾਈ ਸਿੱਧੂ ਮੂਸੇ ਵਾਲੇ ਦਾ। ਤੁਹਾਨੂੰ ਦਿਖਾਉਣ ਜਾ ਰਹੇ ਆ ਫਰੈਂਡ ਟੈਟੂ ਹੈ।
ਗਲਤ ਕਮੈਂਟ ਆ ਦੇ ਦੱਸਦੀ ਬਾਈ ਨੂੰ, ਬਾਈ ਬਾਈ ਨੂੰ ਗਲਤ ਕਮੈਂਟ ਆਉਂਦੇ।
ਤੇ ਬਾਈ ਨੂੰ ਆਉਂਦੇ ਬਈ ਗਲਤ ਕਮੈਂਟ, ਵਿਚਾਰੇ ਨੂੰ ਆਪਦੀ ਮਿਹਨਤ ਮਜ਼ਦੂਰੀ ਕਰਦਾ ਬੰਦਾ। ਤੁਸੀਂ ਪਲੀਜ਼ ਹੱਥ ਬੰਨ ਕੇ ਬੇਨਤੀ ਆ, ਉਹਨੂੰ ਗਲਤ ਕਮੈਂਟ ਨਾ ਕਰਿਆ ਨਾ ਕਰਿਓ, ਠੀਕ ਹੈ। ਚਲੋ ਤੁਹਾਨੂੰ ਦਿਖਾਉਂਦੇ ਆਪਾਂ ਬਾਈ ਸਿੱਧੂ ਮੂਸੇ ਵਾਲੇ ਦਾ ਕੱਟੜ ਫੈਨ, ਤੇ ਦਿਲ ਜ਼ਰੂਰ ਭੇਜ ਦਿਓ, ਠੀਕ ਆ, ਬਾਈ ਵਾਸਤੇ। ਅੱਜ ਦੇਖੋ ਫਰੈਂਡ, ਵਾਹ, ਹੈ ਕੋਈ ਹੋਰ ਫਰੈਂਡ, ਵਾਓ ਵੈਰੀ ਨਾਈਸ, ਕੀ ਬਾਤ ਆ ਬਾਈ, ਸੰਜੇ ਦੱਤ ਪੂਰਾ। ਤੇ
ਆ ਦੇਖੋ ਮੋਟਰਸਾਈਕਲ ਨੂੰ।
ਤੇ ਵਿਚਾਰਾ ਇਹ ਆਪਦੀ ਮਿਹਨਤ ਕਰਦਾ ਜੀ, ਲਸਣ ਲੁਸਣ ਵੇਚ ਕੇ ਆਪਦਾ ਟਾਈਮ ਪਾਸ ਕਰਦਾ ਤੇ ਲਸਣ ਲਈ ਫਿਰਦਾ ਵਿਚਾਰਾ। ਮੈਨੂੰ ਇਹਨੇ ਇੰਨੀ ਸਾਰੀ ਲਸਣ ਇਦੋਂ ਵੱਧ ਥੋੜੀ ਜਿਹੀ ਦਿੱਤੀ ਹੈ ਚਟਨੀ ਬਣਾਉਣ ਵਾਸਤੇ, ਠੀਕ ਹੈ। ਤੇ ਭਰਾ ਦੀ ਆਈਡੀ ਕਿੱਦਾਂ, ਨਾਂ ਕੀ ਆ?
ਰਮੇਸ਼ ਵਿੰਜਾਰਾ।
ਰਮੇਸ਼ ਬੰਜਾਰਾ। ਤੇ YouTube ਦੀ ਆਈਡੀ ਆ?
YouTube ਦੀ ਵੀ ਹੈ ਜੀ।
ਹਾਂ, YouTube ਦੀ ਆਈਡੀ ਦੇ ਉੱਤੇ ਜਰੂਰ ਦੇਖਿਓ ਰਮੇਸ਼ ਬੰਜਾਰਾ, ਤੇ ਫੋਲੋ ਜਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਤੇ ਬਾਕੀ ਸਾਰਾ ਮੋਟਰਸਾਈਕਲ ਇਹਨੇ ਬਾਈ ਦੇ ਸਿੱਧੂ ਦੇ ਨਾਂ ਤੇ ਸਜਾ ਰੱਖਿਆ, ਠੀਕ ਹੈ। ਇੱਧਰ ਵੀ ਸਿੱਧੂ, ਇੱਧਰ ਵੀ ਸਿੱਧੂ ਤੇ ਇੱਧਰ ਵੀ ਸਿੱਧੂ, ਠੀਕ ਹੈ। ਤੇ ਮੈਂ ਕਹਿੰਦੀ ਬਾਈ ਕੱਟੜ ਫੈਨ ਆ ਪੂਰਾ, ਘੁਮਾ ਕੇ ਦਿਖਾ ਦੇ ਓਏ। ਫੈਨ ਤਾਂ ਆਪਾਂ ਬਹੁਤ ਦੇਖਿਆ, ਪਰ ਇਹ ਜੇ ਬਾਈ ਵਰਗਾ ਕੱਟੜ ਫੈਨ ਨਹੀਂ ਦੇਖਿਆ। ਇਹ ਆਪਦੀ ਜੀ ਮਿਹਨਤ ਮਜ਼ਦੂਰੀ ਕਰਦਾਗਾ, ਤੁਸੀਂ ਗਲਤ ਗਲਤ ਕਮੈਂਟ ਨਾ ਕਰਿਆ ਕਰੋ, ਠੀਕ ਆ। ਸਾਰਿਆਂ ਨੂੰ ਜ਼ਿੰਦਗੀ ਜਿਉਣ ਦਾ ਹੱਕ ਆ, ਠੀਕ ਆ। ਇਹ ਵੀ ਵਿਚਾਰਾ ਗਰੀਬ ਬੰਦਾ, ਤੁਸੀਂ ਕਾਹਦੇ ਵਾਸਤੇ ਇਹਨੂੰ ਗਲਤ ਫਲਤ ਕਮੈਂਟ ਕਰਦੇ ਹੋ, ਹਨਾ? ਇਹ ਕਿਸੇ ਨੂੰ ਵਿਚਾਰਾ ਕੀ ਕਹਿੰਦਾਗਾ। ਤੇ ਹੱਥ ਬੰਨ ਕੇ ਰਿਕਵੈਸਟ ਹੀ ਆ ਜੀ, ਤੇ ਵਧੀਆ ਵਧੀਆ ਕਮੈਂਟ ਕਰਿਆ ਕਰੋ। ਤੇ ਸਿੱਧੂ ਮੂਸੇ ਵਾਲੇ ਬਾਈ ਲਈ ਤੇ ਰਮੇਸ਼ ਬੰਜਾਰੇ ਲਈ ਲਾਲ ਦਿਲ ਜ਼ਰੂਰ ਭੇਜੋ। ਅੱਜ ਮੈਂ ਨਹੀਂ ਕਹਿੰਦੀ ਵੀ ਮੈਨੂੰ ਭੇਜੋ ਤੁਸੀਂ ਦਿਲ, ਦਿਲ ਸਾਡੇ ਇਕੱਲੇ ਬਾਈ ਨੂੰ ਭੇਜਣੇ ਆ, ਜਿਹਨੂੰ ਜਿਹਨੂੰ ਬਾਈ ਦੇ।
ਇਹ ਕਿੰਨੇ ਪੈਸੇ ਲੱਗੇ ਸੀ ਬਣਾਉਣ ਤੇ ਬਈ?
ਤੇ
ਲੱਗੇ ਪੰਜਾਹ ਸੱਠ ਹਜ਼ਾਰ ਲੱਗੇ ਬੇਟੇ।
ਤੇ ਵੇਖ ਲਾ ਵਿਚਾਰਾ ਗਲੀ ਗਲੀ ਘੁੰਮ ਕੇ, ਪਹਿਲਾਂ ਇਹਨਾਂ ਨੇ ਚੁਬਾਰੇ ਚਬੂਰੇ ਵੇਚਦੇ ਰਹੇ ਆ ਸਰਦੀਆਂ ਦੇ ਟਾਈਮ 'ਚ, ਤੇ ਹੁਣ ਉਹ ਮੌਸਮ ਹੋ ਗਿਆ ਖਤਮ ਚੁਬਾਰੇ ਖਾਣ ਦਾ। ਹੁਣ ਵਿਚਾਰੇ ਆਪਦਾ ਲਸਣ ਲੁਸਣ ਵੇਚ ਕੇ ਮਜ਼ਦੂਰੀ ਕਰਦੇ ਆ। ਗਲੀ ਗਲੀ ਘੁੰਮਣਾ ਕਿਹੜਾ ਜੀ ਸੌਖਾ ਗਾ, ਹਨਾ? ਅਗਲੇ ਤੜਕੇ ਵਿਚਾਰੇ ਭੁੱਖਣ ਭਾਣੇ ਕਿਵੇਂ ਘਰੋਂ ਨਿਕਲਦੇ ਆ, ਸ਼ਾਮ ਨੂੰ ਵਿਚਾਰੇ ਘਰੇ ਵੜਦੇ ਆ। ਤੇ ਭੈਣ ਭਰਾ ਦੀ ਸਪੋਰਟ ਕਰਨੀ ਚਾਹੀਦੀ ਆ, ਹਨਾ। ਤੇ ਵੈਸੇ ਮੈਂ ਵੀ ਇਹਨਾਂ ਦੇ ਚੈਨਲ ਨੂੰ ਬੋਲ ਕੇ ਦੱਸਿਆ ਹੋਇਆਗਾ, ਇਹਨਾਂ ਦੀ ਇੰਸਟਾ ਤੇ ਵੀ ਮੈਨੇ ਵੀਡੀਓ ਬਣਾ ਕੇ ਪਾਈ ਆ। ਇੰਸਟਾਗ੍ਰਾਮ ਆਈਡੀ ਕੀ ਆ?
ਰਮੇਸ਼ ਵਿੰਜਾਰਾ।
ਰਮੇਸ਼ ਬੰਜਾਰਾ, ਠੀਕ ਹੈ ਜੀ। ਤੇ ਤੁਸੀਂ ਉੱਥੇ ਵੀ ਜਾ ਕੇ ਬਾਈ ਨੂੰ ਫੋਲੋ ਕਰਿਓ ਤੇ ਸੋਹਣੇ ਸੋਹਣੇ ਕਮੈਂਟ ਕਰਿਓ। ਤੇ
ਇਹ ਬਣਵਾਇਆ ਕਿੱਥੋਂ ਸੀ ਬਈ?
ਬਣਾਇਆ ਹੈ ਆਪਣੇ ਚੰਡੀਗੜ੍ਹ ਤੋਂ ਬਣਵਾਇਆ।
ਚੰਡੀਗੜ੍ਹ ਤੋਂ ਫਰੈਂਡ ਬਣਾਇਆ ਵਿਚਾਰੇ ਨੇ।
ਇੱਕ ਵਾਰੀ ਫੇਰ।
ਦਿਖਾ ਦਿਓ, ਦਿਖਾ ਦਿਓ। ਤੇ ਮੈਂ ਵੀ ਫਰੈਂਡ ਬਾਈ ਗੁਲਾਬ ਸਿੱਧੂ ਦਾ ਟੈਟੂ ਛਪਾਉਣਾ, ਮੈਂ ਵੀ, ਮੇਰਾ ਵੀ ਜੀ ਕਰਦਾ ਮੇਰੇ ਭਰਾ ਦਾ ਟੈਟੂ ਬਣਵਾਉਣ, ਤੇ ਮੈਂ ਜ਼ਰੂਰ ਬਣਵਾਉਂਗੀ ਬਾਈ ਗੁਲਾਬ ਸਿੱਧੂ ਦਾ ਟੈਟੂ।
ਆਈ ਰੱਖੀ ਬਈ। ਦੇਖੋ ਜੀ, ਸੰਜੇ ਦੱਤ ਤੇ ਸਿੱਧੂ ਮੂਸੇ ਵਾਲਾ, ਤੇ ਆ ਲਿਖਿਆ ਹੈਗਾ ਹੈ ਹੈ ਕੋਈ ਹੋਰ।
ਹੈ ਕੋਈ ਹੋਰ,
ਬਹੁਤ ਸੋਹਣਾ ਟੈਟੂ ਆ ਬਾਈ।
ਬਹੁਤ ਸੋਹਣਾ ਟੈਟੂ ਆ। ਤੇ ਬਾਕੀ ਦੱਸਦੇ ਹੋਰ ਵੀ ਗੱਲਬਾਤ।
ਆਈਡੀ ਨੂੰ ਬਾਈ ਜੀ ਫੋਲੋ ਕਰਿਓ ਜਾ ਕੇ, ਆਪਣੀ YouTube ਤੇ ਵੀ ਹੈਗੀ ਰਮੇਸ਼ ਵਿੰਜਾਰਾ ਬਵੰਜਾ ਮਗਰ, ਤੇ Instagram ਤੇ ਵੀ ਹੈਗੀ।
ਤੇ ਉਹ ਬਾਈ ਸਾਡਾ ਚਲਾ ਗਿਆ ਲਸਣ ਵਾਲਾ ਹਨਾ, ਤੇ ਆਪਾਂ ਉਹ ਤੋਂ ਲੈਤੀ ਸੀ ਲਸਣ ਜੀ ਚਟਨੀ ਬਣਾਉਣ ਵਾਸਤੇ, ਦੇਖ ਸਕਦੇ ਹੋ ਤੁਸੀਂ। ਤੇ ਇੱਧਰ ਦੇਖੋ ਫਰੈਂਡ, ਮਿਰਚਾਂ ਲਿਆਈਆਂ ਅੱਜ ਮੈਂ ਫੁੱਲ ਬਟਾ ਫੁੱਲ ਕਿਲੋ ਮਿਰਚਾਂ ਲਿਆਈ ਫਰੈਂਡ ਚਟਨੀ ਵਾਸਤੇ। ਦੇਖੋ ਇੱਧਰ ਲਾਲ ਸੁੱਕੀਆਂ ਮਿਰਚਾਂ। ਤੇ ਇੱਧਰ ਸਾਡੀ ਗਵਾਂਢਣ ਨੂੰ ਲਾਇਆ ਵਿਚਾਰੀ ਨੂੰ, ਮੈਂ ਕਿਹਾ ਤੈਨੂੰ ਚਟਨੀ ਖਵਾ ਦਾਂਗੇ ਭੋਰਾ ਬੱਚਾ, ਤੂੰ ਅੱਜ ਸੇਵਾ ਕਰਾ ਦੇ Kirna ਦੀ। ਤੇ ਆਪਣੀ ਭੈਣ ਲੱਗੀ ਹੈ ਜੀ ਆਪਣੀ ਸੇਵਾ ਕਰਾਉਣ ਵਿਚਾਰੀ ਨਾਲ ਹੈਲਪ ਕਰਾਉਣ ਫਰੈਂਡ। ਤੇ ਦੇਖ ਸਕਦੇ ਹੋ ਤੁਹਾਡੇ ਆ ਗਿਆ ਹੋਗਾ ਮੂੰਹ 'ਚ ਪਾਣੀ। ਤੇ ਇੱਕ ਮੈਂ ਲਿਆਈ ਆ ਫਰੈਂਡ ਆ ਥਰਮੋਸ, ਤੁਹਾਨੂੰ ਕਿਹਾ ਸੀ ਮੈਂ ਥਰਮੋਸ ਲਿਆਉਣੀ ਆ, ਠੀਕ ਆ ਜੀ। ਇਹ ਸੈਲੋ ਕੰਪਨੀ, ਸੈਲੋ ਕੰਪਨੀ ਦਾ, ਸੈਲੋ ਕੰਪਨੀ ਆ ਫਰੈਂਡ, ਲਿਖਿਆ ਸੈਲੋ ਫਰੈਂਡ, ਸੈਲੋ।
ਉਹ ਲਿਖਿਆ ਵੀ ਆ ਸਾਈਲੋ ਲਿਖਿਆ ਨਹੀਂ, ਇਕੱਲਾ ਚਾਹ ਦਾ ਕੱਪ ਛਾਪਿਆ ਹੋਇਆ।
ਇੱਕ ਚਾਹ ਦਾ ਕੱਪ ਛਾਪਿਆ ਫਰੈਂਡ, ਮੈਂ ਤਾਂ ਤੁਹਾਨੂੰ ਪਤਾ ਨਾ ਬੜਾ ਮੈਨੂੰ ਇੰਨਾ ਨਹੀਂ ਚੱਲਿਆ ਹੈਗਾ। ਤੇ ਭਾਈ ਇਹ ਕੀ ਕਹਿੰਦੇ ਆ ਕਿ ਇਹ ਆਈ ਆ, ਮੰਗਿਆ ਸੀ ਭਾਈ ਨੇ ਤਿੰਨ ਸੌ ਅੱਸੀ ਤੇ ਆਪਾਂ ਲਿਆਂਦੀ ਆ ਸਿਰਫ ਤਿੰਨ ਸੌ ਦੀ। ਮਰ ਰਿਹਾ ਬੈਂਗਣ ਮੱਚ ਗਿਆ, ਬੈਂਗਣ ਮੱਚ ਗਿਆ। ਯੋ ਵੇ
ਇੱਧਰ ਮੈਂ ਬੈਂਗਣ ਧਰੇ ਹੋਏ ਆ, ਭੜਥਾ ਬਣੇਗਾ ਅੱਜ ਭੜਥਾ। ਉਹ ਮੱਚੇ ਨਹੀਂ ਉਹ ਭਰਾਵਾ।
ਬੈਂਗਣ ਦਿਖਾ ਦੀ ਮਰ ਰਿਹਾ ਹੁਣ।
ਆਹ ਦੇਖੋ ਜੀ, ਆਪਾਂ ਧਰੇ ਹੋਏ ਆ, ਇਹ ਭੜਥਾ ਬਣੂਗਾ। ਦੇਖੋ ਭੜਥੇ ਵਾਲੇ ਬੈਂਗਣ। ਇੱਧਰ ਇਹਨਾਂ ਨੂੰ ਪਤਾ ਨਹੀਂ ਕੀ ਹਾਸੀ ਆਈ ਜਾਂਦੀ ਹੈ।
ਤੇ ਫਰਾਈ ਟੇੜੇ ਵਿੱਚ ਆ ਤੇ ਮੈਂ ਬਣਾਉਣ ਲੱਗੀ ਆ ਜੀ, ਸਪੈਸ਼ਲ ਬਣਾ ਰਹੀ ਹਾਂ ਜੀ ਮੈਂ ਚਟਨੀ। ਮੇਰੇ ਤਾਂ ਹੁਣ ਮੂੰਹ 'ਚ ਪਾਣੀ ਆਈ ਜਾਂਦਾ ਚਟਨੀ ਵੇਖ ਕੇ। ਤੁਹਾਨੂੰ ਪਤਾ ਹੈਂ ਬਸ ਵੀ ਬਸ ਭੈਣੇ। ਤੇ ਮੈਂ ਦੋ ਗੰਢੀਆਂ ਪਾ ਦਿੱਤੀਆਂ ਲਸਣ ਦੀਆਂ ਫਰੈਂਡ, ਹੁਣ ਮੈਂ ਪਾਉਂਗੀ ਇਹ 'ਚ ਧਨੀਆ ਤੇ ਕੀ ਇਹਨੂੰ ਕਹਿੰਦੇ ਆ ਪਿਆਜ਼। ਤੇ ਫਿਰ ਦੇਖੀ ਫਰੈਂਡ ਲੱਸੀ ਚ ਘੋਲ ਕੇ
ਲੱਸੀ ਕਿੱਥੋਂ ਲਿਆਉਂਗੀ ਮੈਂ?
ਲੱਸੀ ਪਰ ਦੇਖਾਂ
ਪਾਣੀ ਆ ਰਿਹਾ ਹੋਊਗਾ, ਦੇਖੋ ਇਹਨਾਂ ਦੇ।
ਫਰੈਂਡ ਖਾ ਲਓ, ਆ ਜਾਓ। ਤੇ ਕੱਲ ਨੂੰ ਹੈਗੀ ਆ ਜੀ ਆਪਣੀ ਇੰਟਰਵਿਊ, ਆਪਣੀ ਪੋਡਕਾਸਟ ਆ ਕਿ ਇੰਟਰਵਿਊ ਪੋਡਕਾਸਟ ਵਾਸਤੇ ਕੱਲ ਨੂੰ ਆ ਰਹੇ ਜੀ।
ਪੋਡਕਾਸਟ ਪੋਡਕਾਸਟ ਪੋਡ ਪੋਡਕਾਸਟ।
ਉਹਨਾਂ ਨੂੰ ਬਹੁਤ ਦਿਨ ਹੋ ਗਏ ਸੀ ਟਾਈਮ ਦੇ ਦਿਓ ਭੈਣ ਬਣ ਕੇ ਟਾਈਮ ਦੇ ਦਿਓ, ਤੇ ਆਪਾਂ ਉਹਨਾਂ ਨੂੰ ਦੇਤਾ ਜੀ ਕੱਲ ਦਾ ਟਾਈਮ ਆ। ਚਲੋ ਕੋਈ ਗੱਲ ਨਹੀਂ ਬਈ ਆ ਜਾਓ। ਤੇ ਫਰੈਂਡ ਹੁਣ ਤੁਹਾਨੂੰ ਮੈਂ ਦੱਸਦੀ ਵੀ ਮਿਰਚ ਕਿਵੇਂ ਰਗੜੀ ਜਾਂਦੀ, ਜੱਸੀ ਤਾਂ ਤੂੰ ਉਹਦੇ ਲਾਲਾ ਪੈਰ। ਤੇ ਚਟਨੀ ਖਾਣੀ ਸੌਖੀ ਹੈ ਫਰੈਂਡ, ਰਗੜਨੀ ਬਹੁਤ ਔਖੀ ਆ, ਬਾਹਲੀ ਮਿਹਨਤ ਲੱਗਦੀ ਹੈ ਜੀ। ਦੇਖੋ ਤੁਸੀਂ,
ਖਿੱਚੀ ਲੱਗੀ ਲੱਗੀ ਹੋਈ ਹੈ।
ਮੈਂ ਗਲੀ 'ਚ ਕਹਿ ਬੈਠੀ ਫਰੈਂਡ ਚਟਨੀ ਵਾਸਤੇ, ਬੈਂਗਣ ਮੱਚ ਗਿਆ, ਬੈਂਗਣ ਮੱਚ ਗਿਆ, ਮੱਚ ਗਏ ਫਰੈਂਡ, ਬੈਂਗਣ ਮੱਚ ਗਏ, ਦੇਖੋ।
ਉਹ ਆਈ ਜਾਂਦੀ ਆ।
ਉਹ ਭਰਾਵਾ ਮੱਚ ਗਏ, ਮੱਚ ਗਏ, ਕਿੱਥੇ ਕੋਈ ਨਹੀਂ ਮੱਚਿਆਗਾ। ਉਹ ਜਾਲੀਆਂ ਲਿਆਉਣ ਵਾਲੀਆਂ ਮੇਰੀਆਂ ਯਾਰ, ਜਾਲੀਆਂ ਨਹੀਂ ਆਉਂਦੀਆਂ ਇਹਦੇ ਵਾਸਤੇ। ਓਏ ਭੜਥੇ ਵਾਲੀਆਂ ਜਾਲੀਆਂ ਹੁੰਦੀਆਂ ਇੱਕ ਨਾ, ਉਹਦੇ ਉੱਤੇ ਧਰ ਕੇ। ਲਓ ਜੀ, ਇੱਧਰ ਆਪਣੇ ਮੰਮੀ ਬਣਾਉਗੀ ਬੈਂਗਣ ਦਾ ਭੜਥਾ। ਤੇ ਆਹ ਵੇਖ, ਬੈਂਗਣ ਨਹੀਂ ਮੱਚੇ ਹੋਏ।
ਨਹੀਂ ਬੱਚੇ
ਨਾ।
ਰੈਡ ਚਟਨੀ ਦੇਖੋ ਤੁਸੀਂ, ਚਟਨੀ ਜਿਹੜੇ ਮੇਰੇ ਬਾਹਰ ਭੈਣ ਭਰਾ ਰਹਿੰਦੇ ਆ ਨਾ, ਜਿਹੜੇ ਮੈਨੂੰ ਫੋਨ ਵੀ ਕਰਦੇ ਆ ਤੇ Kirna ਚਟਨੀ ਬਹੁਤ ਸਵਾਦ ਹੁੰਦੀ ਆ ਹਨਾ, ਤੇ ਇਹ ਸਾਰਿਆਂ ਵਾਸਤੇ ਆ ਜੀ। ਇੱਕ ਵਾਰੀ ਤੁਸੀਂ ਰੈਸਪੀ ਜ਼ਰੂਰ ਬਣਾ ਕੇ ਖਾਓ। ਸੁੱਕੀਆਂ ਮਿਰਚਾਂ, ਲਸਣ ਤੇ ਧਨੀਏ ਦੇ ਪੱਤੇ ਪਾ ਲਿਓ। ਡਾਉਣ ਲਾ ਵੀ ਰਗੜਾ। ਬਾਬਾ ਜੀ ਮੈਨੂੰ ਸੱਟਾ ਦੇ ਦਿਓ, ਨਹੀਂ ਸੱਟਾ ਤਾਂ Hassa ਦੇ ਦਿਓ। ਫਰੈਂਡ ਸਾਡਾ ਬਾਹਰ ਖੁੱਲਾ ਗਾ, ਮੈਂ ਗਲੀ 'ਚ ਕਹਿ ਕੇ ਆਈ ਸੀਗੀ ਵੀ ਮੈਂ ਬਣਾਉਣ ਜਾ ਰਹੀ ਚਟਨੀ, ਤੇ ਹੁਣ ਨਾ ਦੋ ਚਾਰ ਬੁੜੀਆਂ ਨੇ ਗਲੀ ਦੀਆਂ ਨੇ ਸੁਣ ਲਿਆ ਤੇ ਕਿਤੇ ਆ ਨਾ ਜਾਣ,
ਫੌਜੀ ਲੈ ਕੇ ਆਇਆ ਤੇ ਆਪ
ਕਿਤੇ ਮੇਰਾ ਬਲੌਗ ਦੇਖ ਵੀ ਨਾ ਲੈਣ, ਕਿ ਕਹਿਣਗੇ ਸਾਨੂੰ ਆਈ ਕਹੀ ਜਾਂਦੀ ਆ।
ਇਹ ਕੀ ਪਾਏਂਗੇ? ਠੰਡਾ ਪਾਏਂਗੇ?
ਹੈਂ
ਦੇਖੋ ਜੀ, ਲਾਲ ਲਾਲ ਚਟਨੀ।
ਦੇਖੋ ਫਰੈਂਡ, ਤੁਹਾਡੇ ਮੂੰਹ 'ਚ ਪਾਣੀ ਜ਼ਰੂਰ ਆਊਗਾ ਚਟਨੀ ਦੇਖ ਕੇ Kirna ਦੀ। ਬਾਹਲੀ ਮਿਹਨਤ ਆ ਫਰੈਂਡ, ਅਗਲਾ ਕਹਿ ਤਾਂ ਦਿੰਦਾ ਵੀ ਚਟਨੀ ਕਿਹੜੀਆਂ ਚਟਨੀ ਆ ਫਰੈਂਡ, ਮਿਹਨਤ ਵੀ ਮਾਰਨੇ ਤੇ ਅਸੀਂ ਜਮਾ ਤੇਰੇ ਵੀ ਨਾ ਬਿਮਾਰ।
ਚਟਨੀ ਕਿਹੜੀ ਚਟਨੀ?
ਹਾਂ ਤੂੰ ਉੱਧਰ ਚੱਲ, ਤੂੰ ਨਾ ਵਿੱਚ ਆਇਆ ਕਰ।
ਕਿੱਥੇ ਆ? ਕਿੱਥੇ ਪੈ ਜੂਗਾ?
ਹਾਂ
ਹਾਂ ਤਾਂ ਨਹੀਂ ਮਾਰਾ ਕਿੱਥੇ ਨਾ ਪੈ ਗਈ।
ਇਹ ਖਾ ਲੈਂਦੀ ਮੇਰੀ ਕੁੜੀ ਤਾਂ।
ਖਾ ਲਈ।
ਮੁੰਡਾ ਬੈਂਗਣ ਦੇਖ ਲਾ ਅੰਦਰ ਜਾ ਕੇ।
ਉਹ ਪਲਟਾ ਮਾਰ ਦਈਏ, ਫੇਰ ਮੱਚ ਗਏ। ਲਓ ਜੀ, ਬੈਂਗਣ ਦਾ ਭੜਥਾ। ਦੇਖੋ ਜੀ, ਦੇਖੋ ਬਣੀ ਜਾਂਦੀ ਹੈ ਚਟਨੀ।
ਹਾਂ ਸਾਡੀ ਗੁੱਲੂ ਵੇਖੀ ਤਾਂ ਸਹੀ, ਸਾਡੇ ਤਾਂ ਗੁੱਲੂ ਕਹੂਗੀ ਮੈਨੂੰ ਦੁੱਧ ਚ ਘੋਲ ਕੇ ਦੇ। ਫਰੈਂਡ ਇੱਕ ਗੱਲ ਹੋਰ ਹੈ, ਜੇਕਰ ਤੁਹਾਨੂੰ ਲੱਸੀ 'ਚ ਵੀ ਨਹੀਂ ਤੁਸੀਂ ਨਹੀਂ ਘੋਲਣੀ ਹੈ ਨਾ, ਵੀ ਲੱਸੀ ਤੁਹਾਨੂੰ ਨਹੀਂ ਮਿਲਦੀ, ਤੁਸੀਂ ਕੀ ਕਰਨਾ ਹੈਗਾ, ਸਹੁੰ ਲੱਗੇ ਆਪਾਂ ਨੂੰ ਫਰੈਂਡ, ਮੈਂ ਝੂਠ ਨਹੀਂ ਬੋਲਦੀ। ਤੁਸੀਂ ਕੀ ਕਰਨਾ, ਦੁੱਧ ਲੈ ਲੈਣਾ, ਦੁੱਧ ਥੋੜਾ ਗਰਮ ਕਰ ਲਿਓ, ਦੁੱਧ ਨੂੰ ਗਰਮ ਕਰਕੇ ਉਹਨੂੰ ਠੰਡਾ ਕਰ ਲਿਓ, ਠੀਕ ਆ? ਇੰਨਾ ਵੀ ਨਾ ਠੰਡਾ ਕਰੋ ਲੋ ਵੀ ਜਾਣੀ ਕਿ ਠੰਡਾ ਹੀ ਕਰ ਲਿਓ, ਕਹਿਣ ਦਾ ਮਤਲਬ। ਫਿਰ ਉਹਦੇ ਵਿੱਚ ਘੋਲ ਲਓ ਆਹ ਮਿਰਚ, ਘੋਲ ਕੇ ਨਾ ਮਿਰਚ ਇਹ ਜਿੰਨੇ ਕਿ ਤੁਸੀਂ ਘੋਲਣੀ ਆ, ਮੈਂ ਤੁਹਾਨੂੰ ਆਏ ਨਹੀਂ ਕਹਿੰਦੀ ਜਿੰਨੇ ਕਿ ਤੁਸੀਂ ਖਾਣੀ ਆ, ਵੀ ਮੈਂ ਤਾਂ ਖਾਂਦੀ ਤੇਜ਼, ਮੈਂ ਤਾਂ ਵਾਧੂ ਵਾਧੂ ਘੋਲਦੀ ਹੁੰਦੀ ਆ।
ਆ ਲਾਈ ਉਂਗਲ ਨਾਲ ਥੋੜਾ।
ਔਰ ਤੁਸੀਂ ਦੁੱਧ ਦੇ ਵਿੱਚ ਵੀ ਇਹਨੂੰ ਘੋਲ ਕੇ ਖਾਓਗੇ ਨਾ, ਮੈਂ ਕਹਿੰਦੀ ਬਾਈ, ਮੈਂ ਕਹਿੰਦੀ ਮੂੰਗੀ ਦੀ ਸਬਜ਼ੀ ਤੇ ਗੋਭੀ ਦੀ ਦਾਲ ਨੂੰ ਪਿੱਛੇ ਸੁੱਟ ਦੂਗੀ ਇਹ। ਮੈਂ ਤੁਹਾਨੂੰ ਇੰਨੀ ਗਾਰੰਟੀ ਦਿੰਦੀ ਆ, ਫੁੱਲ ਬਟਾ ਫੁੱਲ।
ਮੈਂ ਮੰਗੇ ਲਈ
ਇਹ ਹਜੇ ਰਗੜੀ ਨਹੀਂ ਗਈ ਜੱਸ ਕੇ।
ਹੋਰ ਰਗੜਾ।
ਤੇ ਹੋਰ ਆ ਬੀ ਪਏ ਆ ਨਾ, ਬੀ ਤਾਂ ਮਾਰਨੇ ਆ ਜਮਾ। ਇਹ ਖਾਣੀ ਸੌਖੀ ਆ ਬੁੱਗੇ।
ਚੱਲ।
ਅੱਜ ਗਵਾਂਢਣ ਆ ਗਈ ਆਪਣੇ ਤਾਂ ਥੱਲੇ। ਇਹ ਸ਼ੁੱਕਰਵਾਰ ਨੂੰ ਵਿਚਾਰੀ ਘਰੇ ਹੁੰਦੀ, ਇਹਦੀ ਹੁੰਦੀ ਹੈ ਛੁੱਟੀ। ਇਹ ਵਿਚਾਰੀ ਲੱਗੀ ਆਪਦੇ ਕੰਮ ਧੰਦੇ।
ਉਹ ਤੇ Kirna ਕੰਮ ਕਰਾਉਂਦੀ ਹੈ।
ਉਹਦੇ ਮੈਂ ਇਹਨੂੰ ਫਿਰ ਖਵਾਉਂਗੀ ਇਹਨੂੰ ਚਟਨੀ ਫਰੈਂਡ, ਤੂੰ ਵੇਖੀ ਤਾਂ ਸਹੀ। ਪਰ ਇਹ ਇੰਨੀ ਨਹੀਂ ਖਾਂਦੇ, ਇਹ ਤਾਂ ਚਟਨੀ ਵਾਲੇ।
ਉਹ ਵੀ ਨਹੀਂ ਖਾਂਦੀ ਚਟਨੀ।
ਇਹ ਹੈ ਨੀ ਚਟਨੀ। ਇੱਕ ਵਾਰੀ ਭਰਾਵਾ ਜੱਸੀ ਮੇਰੇ ਤੋਂ ਲੈ ਗਈ ਚਟਨੀ ਹੈ, ਤੜਕੇ ਮੈਨੂੰ ਵਾਪਸ ਕਰ ਗਈ, ਹਨਾ? ਯਾਦ ਆ ਨਾ? ਓਏ ਭਰਾਵਾ, ਇੰਨੀ ਕੀ ਲੈ ਕੇ ਗਈ, ਤੜਕੇ ਉਹੀ ਮੈਨੂੰ ਵਾਪਸ ਕਰ ਗਈ, ਕਹਿੰਦੀ ਆ ਚੱਕ ਤੇਰੀ ਚਟਨੀ।
ਕੋਈ ਬਾਤ।
ਜਾ ਨੀ ਭੈਣੇ, ਖਾਣਾ ਪੀਣਾ ਚਾਹੀਦਾ। ਜੱਸੀ, ਹੁਣ ਤੂੰ ਲਾ। ਚਟਨੀ ਤਿਆਰ ਕਰ ਲਈ ਆਪਾਂ, ਹਨਾ? ਦੇਖੋ, ਉਂਗਲਾਂ ਉਂਗਲਾਂ ਲਿਬੜੀਆਂ ਪਈਆਂ ਚਟਨੀਆਂ ਪੂਰੀਆਂ। ਤੇ ਆਹ ਪਾਤਾ ਆਪਾਂ ਧਨੀਆ। ਧਨੀਆ ਸਾਡੀ ਗਵਾਂਢਣ ਨੇ ਦਿੱਤਾ ਜੀ, ਝੂਠ ਨਹੀਂ ਬੋਲਦੇ। ਤੁਹਾਨੂੰ ਪਤਾ ਆਪਾਂ ਝੂਠ ਬੋਲਣ ਦੀ ਆਪਾਂ ਨੂੰ ਹੈ ਨਹੀਂ ਆਦਤ। ਆਪਾਂ ਹੁਣ ਇਹ ਚ ਪਾਤਾ ਧਨੀਆ ਤੇ ਉਸ ਤੋਂ ਬਾਅਦ ਆਪਾਂ ਪਾਵਾਂਗੇ ਇਹਦੇ ਵਿੱਚ ਪਿਆਜ਼, ਠੀਕ ਆ? ਪਿਆਜ਼ ਕਿ ਪਿਆਜ਼ ਨਾ ਪਾਈਏ, ਧਨੀਏ ਨਾਲ ਹੀ ਚੱਲਣ ਦੇ।
ਚੱਲਣ ਦੇ ਰਿਹਾ।
ਹਨਾ? ਧਨੀਏ ਨਾਲ ਵਾਲੀ ਸਵਾਦ ਲੱਗੂਗੀ।
ਲਾਲ ਲਾਲ।
ਚਲੋ ਠੀਕ ਆ ਫਰੈਂਡ, ਆਪਾਂ ਧਨੀਆ ਹੀ ਪਾਵਾਂਗੇ, ਪਿਆਜ਼ ਨਹੀਂ ਪਾਉਂਦੇ। ਤੇ ਚਲ ਆ ਚੱਕ ਜੱਸੀ, ਖਾ ਫਿਰ ਤੂੰ ਤਾਜ਼ੀ ਚਟਨੀ। ਦੇਖੋ ਫਰੈਂਡ, ਬਣ ਗਈ ਨਾ ਗੱਲ। ਜੇ ਕਿਤੇ ਤਾਜ਼ਾ ਧਨੀਆ ਹੁੰਦਾ ਨਾ, ਜਿਵੇਂ ਖੇਤ ਚ ਤੋੜ ਕੇ ਲਿਆਂਦਾ ਹੁੰਦਾ, ਫੇਰ ਬਾਹਲੀ ਸਮੈਲ ਆਉਣੀ ਸੀਗੀ ਤੇ ਸਵਾਦ
ਬਾਹਲੀ ਵਧੀਆ ਲੱਗ।
ਤੇ ਨਾਲ ਚਟਨੀ ਦੇ ਉੱਤੇ ਰੋਟੀ ਲਾ ਕੇ ਨਾ, ਹਾਂ, ਚਟਨੀ ਲਾ ਕੇ ਰੋਟੀ ਦੇ ਉੱਤੇ ਤੇ ਚਾਹ ਹੋਵੇ ਤਤੀ ਤਤੀ,
ਵੀ।
ਹਾਂ, ਫੇਰ ਵਧੀਆ ਲੱਗਦੀ ਤੇ ਰੋਟੀ ਵੀ ਹੋਵੇ ਉਹ ਘਿਓ ਲੱਗੇ ਵਾਲੀ।
ਨਹੀਂ ਨੀ ਭੈਣੇ, ਮੁੜ ਕੇ ਮੂੰਹ ਮੱਚਦਾ ਭੈਣੇ।
ਨੀ ਭੈਣੇ, ਰੋਟੀ ਘਿਓ ਵਾਲੀ।
ਫੇਰ ਸਵਾਦ ਹੀ ਫੇਰ ਹੀ ਆਂਦਾ, ਸਵਾਦ ਹੀ ਫੇਰ ਆਂਦਾ।
ਅਨਕੇ ਮੂੰਹ ਵਾਲਾ ਮੱਚਦਾ ਗਾ ਚਾਹ ਪੀ ਕੇ।
ਲੈ ਮੈਂ ਕਰਾਂ। ਲੈ।
ਦੇਖੋ ਜੀ ਰੰਗਤ ਐ ਲਾਲ ਲਾਲ।
ਦੇਖੋ ਫਰੈਂਡ, ਰੰਗਤ ਚਟਨੀ। ਬੈਂਗਣ ਭੁੱਜ ਗਏ।
ਹਾਂ।
ਆਖਣਗੇ ਉਹਨਾਂ ਦਾ ਘਰ ਦਾ
ਬੈਂਗਣ ਆਪਾਂ ਜੀ ਇਹਨਾਂ ਨੂੰ ਭਰਥਾ ਫਿਰ ਬੱਚਿਆਂ ਨੂੰ ਬਣਾ ਕੇ ਦੇਵਾਂਗੇ।
ਲਾਈ ਇਹਦੇ ਪੈਰ 'ਚ।
ਤੇ ਇਹ ਪਤਾ ਕੀ ਕਰੂਗੀ ਫਰੈਂਡ, ਚਟਨੀ ਤਾਂ ਲੈ ਜੂਗੀ ਇਹ ਹੈ, ਤੜਕੇ ਤੜਕੇ ਵਾਪਸ ਕਰ ਜੂਗੀ।
ਨਹੀਂ ਕਰਕੇ ਨਹੀਂ ਕਰਕੇ।
ਹੈ। ਇੱਕ ਵਾਰੀ ਫਰੈਂਡ ਇਹ ਲੈ ਗਈ ਚਟਨੀ ਹੈ, ਤੇ ਹੁਣ ਸਾਜ ਤਾਂ ਗਿੱਜੇ ਹੋਏ ਆ, ਦੁੱਧ ਦੱਧ ਚ ਘੋਲ ਕੇ ਤਾਂ ਰੋਟੀ ਖਾ ਲੈਂਦੇ ਆ ਦਾਲ ਬਣਾ ਕੇ। ਹਾਂ ਭਰਾਵਾ, ਲੈ ਗਈ ਵਿਚਾਰੀ ਤੇ ਤੜਕੇ ਕਹਿੰਦੀ ਆ ਚੱਕ ਪੜੇ ਤੇਰੀ ਚਟਨੀ ਕੌਲੀ ਚੋਂ ਵੀ ਮੈਨੂੰ ਵਾਪਸ ਆਏ।
ਇਹ ਤਿੱਖੀ ਬਹੁਤ ਖਾਂਦੀ ਹੈ। ਤਿੱਖੀ ਖਾਂਦੀ ਹੈ, ਤੁਸੀਂ ਖਾਂਦੇ ਨਹੀਂ।
ਇੱਕ ਮਿਰਚ ਮੈਨੂੰ ਲੱਗਦਾ ਤੁਸੀਂ ਇੱਕ ਇੱਕ ਰੋਟੀ ਮਸਾਂ ਖਾਧੀ ਹੋਣੀ ਉਹਦੇ ਨਾਲ।
ਅੱਧੀ ਖਾਧੀ ਸੀ ਅਭੀ ਸਿਰ।
ਹਾਏ,
ਹੋ ਗਈ ਰੈਡੀ?
ਅਲਾਈ।
ਦਿਖਾ ਦੇ। ਲਓ ਜੀ, ਬਹੁਤ ਮਿਹਨਤ ਲੱਗੀ ਆ। ਅੱਜ ਸਾਰਾ ਵਲੌਗ ਸੀ ਮੇਰਾ ਚਟਨੀ ਤੇ।
ਇੱਕ
ਤੇ ਫਰੈਂਡ, ਹੁਣ ਮੈਂ ਤੁਹਾਨੂੰ ਦਿਖਾਉਂਗੀ ਭੜਥਾ ਬਣਦਾ, ਠੀਕ ਹੈ ਫਰੈਂਡ। ਟਮਾਟਰ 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 ਕੱਟੀ ਜਾਂਦਾ ਤੋਰੀ ਸਾਡਾ ਜੀ, ਤੇ ਆਪਾਂ ਬਣਾ ਰਹੇ ਹਾਂ ਜੀ ਭੜਥਾ। ਤੇ ਚਟਨੀ ਬਣਾ ਕੇ ਆਪਣੀ ਰੈਡੀ ਹੋ ਗਈ। ਟਮਾਟਰ ਤੁਹਾਨੂੰ ਦਿਖਾਨੀ ਆ ਮੈਂ ਭੜਥੇ ਦੇ ਵਿੱਚ ਜਿਹੜੇ ਪਰੇਟੀ ਬਣਾ ਜਾ। ਦੇਖੋ ਜੀ, ਇਹ ਪੈਣਗੇ ਟਮਾਟਰ ਭੜਥੇ ਦੇ ਵਿੱਚ। ਪੰਜ ਟਮਾਟਰ ਪਾ ਰਹੀ ਆ ਮੈਂ। ਤੇ ਇੱਧਰ ਦੇਖੋ ਬੈਂਗਣ ਆ ਸੀਗੇ ਜੀ, ਜਿਹੜੇ ਆਪਾਂ ਕਹੇ ਸੀ ਬੈਂਗਣ ਮੱਚ ਗਏ, ਬੈਂਗਣ ਮੱਚ ਗਏ, ਬੈਂਗਣ ਸਹੀ ਹੋ ਗਏ। ਇਹ ਤੜਕਾ ਛੜਕਾ ਜੀ, ਠੀਕ ਆ। ਪਿਆਜ਼ ਆ ਤੇ ਹਰੀ ਮਿਰਚ ਆ ਤੇ ਇੱਧਰ ਲਸਣ ਆ ਜੀ। ਤੇ ਇੱਧਰ ਆਪਾਂ ਪਾਤਾ ਤੇਲ ਪਤੀਲੀ 'ਚ, ਤੇਲ ਹੋਈ ਜਾਂਦਾ ਜੀ ਗਰਮ। ਤੇ 'ਚ ਆਪਾਂ ਪਾਵਾਂਗੇ ਜੀਰਾ, ਠੀਕ ਹੈ ਜੀ। ਤੇ ਫਿਰ ਆਪਾਂ ਆਪਣਾ ਬਣ ਜੂਗਾ ਜੀ ਭੜਥਾ। ਦੇਖ ਇੱਧਰ ਬੂਥੜੀ, ਠੀਕ ਹੈ ਫਰੈਂਡ। ਨਾਤਾ ਨੀ ਤੜਕੇ ਦਾ ਫਰੈਂਡ, ਉਹੀ ਕੱਪੜੇ ਆ ਤਾਂ ਜੋ ਝਾਕ ਨਹੀਂ ਰਿਹਾ, ਠੀਕ ਆ।
ਓਏ, ਪਾਣੀ ਗਰਮ ਹੋਇਆ ਪਿਆ।
ਤੇ ਤੇ ਦੇਖ ਸਕਦੇ ਫਰੈਂਡ, ਨਾਤੀ ਮੈਂ ਵੀ ਨਹੀਂ, ਐਵੇਂ ਝੂਠ ਨਹੀਂ ਬੋਲਦੇ ਆਪਾਂ ਹੈ।
ਨਾ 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 ਨਾ, ਹੁਣ ਹੁਣ ਨਾ ਹੁਣ ਨਾ ਨਾ ਗੀਜ਼ਰ ਪਾਣੀ ਗਰਮ ਆ ਪੂਰਾ।
ਤੇ ਹੁਣ ਕੀ ਹੁਣ ਕੀ ਨਹਾਉਣ ਦਾ ਫਾਇਦਾ? ਤੜਕੇ ਆਪਣੀ ਹੈਗੀ ਇੰਟਰਵਿਊ ਜੀ, ਉਹ ਪੋਡਕਾਸਟ ਤੜਕੇ ਘਰੇ ਆ ਰਹੇ ਆ ਜੀ।
ਹੋਰ ਕੌਣ?
ਤੇ ਕੀ ਕਰਕੇ ਜਵਾਬ ਕਿਸੇ ਨੂੰ ਦਿੱਤਾ ਨਹੀਂ ਜਾਂਦਾ। ਭੈਣ ਭਰਾ ਜਦੋਂ ਕੋਈ ਫੋਨ ਕਰਦਾ ਨਾ ਉਹਨਾਂ ਨੂੰ, ਇਹਨਾਂ ਨੂੰ ਤਾਂ ਮਹੀਨਾ ਹੀ ਹੋ ਗਿਆ ਵਿਚਾਰਿਆਂ ਨੂੰ ਮੈਂ ਲਾਰੇ ਲਾਈ ਜਾਂਦੇ ਨੂੰ, ਤੇ ਹਾਰ ਕੇ ਅੱਕ ਕੇ ਕੱਲ ਦਾ ਮੈਂ ਫਾਈਨਲ ਕਰਤਾ। ਤੇ ਵੈਸੇ ਕੱਲ ਨੂੰ ਛਿੰਦੀ ਵੀ ਆ ਰਹੀ ਹੈ ਝੁੰਬੇ ਵਾਲੀ, ਤੁਸੀਂ ਜਾਣਦੇ ਹੀ ਹੋਵੋਗੇ, ਜਿਹੜੀ ਬਾਈ ਮੱਘਰ ਨਾਲ ਹੁੰਦੀ ਹੈ ਵੱਖੀ ਪਾੜ ਨਾਲ ਛਿੰਦੀ, ਜਿਹਦੇ ਗੁਲਾਬ ਦਾ ਫੁੱਲ ਜਿਹਾ ਛਪਿਆ ਹੋਇਆ ਭਰਾਵੋ, ਉਹ ਆ ਰਹੀ ਹੈ ਕੱਲ ਨੂੰ ਆਪਾਂ ਨੂੰ ਮਿਲਣ ਵਾਸਤੇ। ਤੇ ਆਪਾਂ ਚੱਕ ਤੇ ਭਾਂਡੇ ਤੋਰੀ। ਬੱਬੂ, ਥਰਮੋਸ ਚ ਵੀ ਮਾਰਦੀ ਸਾਬਣ, ਥਰਮੋਸ ਕਿੱਥੇ ਆ? ਥਰਮੋਸ ਜਿਹੜਾ ਮੈਂ ਨਵਾਂ ਲਿਆਈ ਉਹ ਚ ਵੀ ਮਾਰਦੇ। ਲੈ ਇੱਕ ਮਿੰਟ ਦਿੰਨੀ ਆ। ਤੇ ਆਹ ਤੁਹਾਨੂੰ ਮੈਂ ਦੱਸਿਆ ਸੀਗਾ ਜੀ, ਮੈਂ ਛੋਟਾ ਜਿਹਾ ਲਿਆਈ ਆ ਥਰਮੋਸ, ਤਿੰਨ ਸੌ ਅੱਸੀ ਮੰਗਦਾ ਸੀਗਾ, ਤਿੰਨ ਸੌ ਦਾ ਦੇਤਾ। ਆ ਲੈ ਫੜ, ਤਿੰਨ ਸੌ ਦਾ ਦੇਤਾ, ਤੋੜ ਨਾ ਦੇ।
ਭਰਾਵਾ ਛੱਡ ਨਾ ਕਰ।
ਤੇ ਚਲੋ ਫਰੈਂਡ, ਮੈਂ ਲਾਉਣ ਲੱਗੀ ਜੀ ਤੜਕਾ, ਠੀਕ ਆ। ਤੇ ਉਹ ਲੱਗ ਗਿਆ ਭਾਂਡੇ ਧੋਣ। ਦਿਖਾਉਂਦੇ ਆ ਤੁਹਾਨੂੰ ਭੜਥਾ ਤੜਕਾ ਲਾ ਕੇ ਜੀ। ਹਾਂਜੀ ਫਰੈਂਡ, ਲਾਤਾ ਤੜਕਾ, ਦੇਖੋ ਭੜਥੇ ਨੂੰ, ਭੜਥਾ ਬਣਿਆ ਫਰੈਂਡ ਮੀਟ ਦੀ ਦਾਲ ਵਰਗਾ, ਦੇਖ ਸਕਦੇ ਹੋ ਲੈਗ ਪੀਸ ਦੇਖੋ।
ਇਹ ਹੈ ਜੀ ਬੈਂਗਣ ਦਾ ਭੜਥਾ, ਬਹੁਤ ਟੇਸਟੀ ਹੈ ਫਰੈਂਡ, ਬਹੁਤ ਟੇਸਟੀ। ਤੇ ਆਟਾ ਗੁੰਨ ਲਿਆ ਆਪਾਂ, ਠੀਕ ਹੈ ਜੀ, ਦੇਖ ਸਕਦੇ ਹੋ ਆਟਾ ਮੈਂ ਗੁੰਨੀ ਬੈਠੀ ਆ। ਪਰਾਤ ਮੈਂ ਦੂਜੀ ਭਿਓ ਕੇ ਰੱਖ ਕੇ ਉਹਦੇ ਵਿੱਚ ਆਟਾ ਜੰਮਿਆ ਸੀ। ਤੇ ਜੇਕਰ ਤੁਸੀਂ ਭੜਥਾ ਖਾਣਾ ਫਰੈਂਡ ਫਰੈਂਡ ਤੇ ਲਾਲ ਦਿਲ ਭੇਜ ਦਿਓ ਜੀ। ਤੁਹਾਨੂੰ ਪਤਾ ਆਪਾਂ ਨੂੰ ਇੱਕ ਇੱਕ ਵਾਰੀ ਨਹੀਂ, ਦੋ ਦੋ ਤਿੰਨ ਤਿੰਨ ਵਾਰੀ ਭੇਜ ਦਿਆ ਕਰੋ ਲਾਲ ਦਿਲ ਜੀ, ਠੀਕ ਹੈ? ਤੇ ਕਮੈਂਟ ਕਰਕੇ ਜਰੂਰ ਦੱਸਿਓ, ਠੀਕ ਹੈ ਜੀ, ਸਾਡੀ ਅੱਜ ਦੀ ਤੁਹਾਨੂੰ ਰੈਸਪੀ ਕਿੱਦਾਂ ਦੀ ਲੱਗੀ। ਤੇ ਚਟਨੀ ਮੈਂ ਇਹ ਤੇ ਕੱਢ ਲਈ ਹੈ ਜੀ, ਠੀਕ ਹੈ। ਚਟਨੀ ਕੁਛ ਗਵਾਂਢਣ ਲੈ ਗਈ ਹੈ ਸਾਡੀ ਚਟਨੀ, ਤੁਸੀਂ ਦੇਖ ਸਕਦੇ ਹੋ ਕਿੱਡੀ ਸਵਾਦ ਚਟਨੀ ਆ। ਤੇ ਭੜਥੇ ਨਾਲ ਚਟਨੀ ਨਾਲ ਹੁਣ ਖਾਵਾਂਗੇ ਆਪਾਂ ਰੋਟੀ। ਤੇ ਚਲੋ ਠੀਕ ਆ ਫਰੈਂਡ, ਜੇਕਰ ਤੁਹਾਨੂੰ ਮੇਰੀ ਰੈਸਪੀ ਅੱਜ ਦੀ ਵਧੀਆ ਲੱਗੀ, ਕਮੈਂਟ ਕਰਕੇ ਜਰੂਰ ਦੱਸੋ। ਬੇਟੀ ਮੇਰੀ ਰੋਟੀਆਂ ਮੰਗੀ ਜਾਂਦੀ ਆ, ਉਹਨੂੰ ਮੈਂ ਦੇ ਰਹੀ ਹਾਂ ਰੋਟੀ ਬਣਾ ਕੇ। ਤੇ ਚੈਨਲ ਨੂੰ ਸਾਡੇ ਨੂੰ ਕਰ ਲਿਓ ਜੀ subscribe, video share, like, comment, share, subscribe full ਬਟਾ ਫੁੱਲ ਕਰ ਦਿਆ ਕਰੋ ਫਰੈਂਡ। ਮੈਂ ਤੁਹਾਡੀ ਆਪਣੀ Kirna bathinda.